ਨਮਾਜ਼ ਕਰਕੇ ਕਾਜੀ ਕਹਿੰਦਾ, ਤੁਸੀਂ ਨਮਾਜ਼ ਕਿਉਂ ਨਹੀਂ ਪੜ੍ਹੀ? ਗੁਰੂ ਜੀ ਕਹਿਣ ਲੱਗੇ, ਤੁਹਾਡਾ ਮਨ ਤਾਂ ਘਰ ਨਵ ਜੰਮੀ ਵਛੇਰੀ ਦੀ ਰਾਖੀ ਕਰ ਰਿਹਾ ਸੀ, ਉਹ ਖੂਹ ਵਿੱਚ ਡਿੱਗ ਕੇ ਮਰ ਨਾ ਜਾਵੇ, ਤੇ ਨਵਾਬ ਦੌਲਤ ਖਾਂ ਦਾ ਮਨ ਤਾਂ ਕਾਬਲ ਦੀ ਧਰਤੀ 'ਤੇ ਸੋਹਣੇ ਘੋੜੇ ਖਰੀਦਦਾ ਪਿਆ ਸੀ, ਅਸੀਂ ਨਮਾਜ਼ ਕਿਸ ਨਾਲ ਪੜ੍ਹਦੇ? ਭਾਗਾਂ ਭਰਿਆ ਘਰ ਹੈ ਜੀ। ਗੁਰੂ ਸਾਹਿਬ ਜੀ ਇੱਥੇ ਰਹਿੰਦੇ ਸੀ ਜੀ ਕਈ ਕਈ ਦਿਨ, ਕਈ ਕਈ ਰਾਤਾਂ, ਤੇ ਹੱਟ ਸਾਹਿਬ ਦੁਕਾਨ ਕਰਨ ਜਾਂਦੇ ਸੀ। ਆਹ ਵੇਖੋ ਤਮੂੜੀਆਂ ਪਾਣੀ ਪਾਣੀ ਪੀਣ ਡੀਆਂ। ਪਾਣੀ ਕਿੱਥੋਂ ਪੀਣ ਡੀਆਂ ਵਾ? ਇੱਥੇ ਸੰਗਤ ਆਪਣੇ ਚਰਨ ਧੋ ਕੇ ਜਾਂਦੇ ਆ। ਲਓ ਜੀ, ਅਗਲੀ ਯਾਤਰਾ ਸਾਡੀ ਸ਼ੁਰੂ ਹੋ ਗਈ ਆ। ਬੇਬੇ ਨਾਨਕੀ ਜੀ ਦਾ ਘਰ ਇੱਥੇ ਹੀ ਕਹਿੰਦੇ ਖੱਬੇ ਹੋ ਜਾਓ, ਨਹੀਂ ਪਰ ਉਹ ਖੱਬੇ ਲਿਖਿਆ ਨਹੀਂ। ਪੂਰਾ ਸੀ ਬੇਬੇ ਨਾਨਕੀ ਜੀ, ਮੁਹੱਲਾ ਸਿੱਖਾਂ। ਅਗਲੇ ਅਗਲੇ ਮੋੜ ਤੋਂ ਹੋਊਗਾ। ਇੱਥੇ ਬੋਰਡ ਲੱਗਾ ਬੇਬੇ ਨਾਨਕੀ ਜੀ। ਤਾਂ ਪੁੱਛਣਾ ਪੈਣਾ ਮੈਨੂੰ ਇੱਥੋਂ, ਬੇਬੇ ਨਾਨਕੀ ਜੀ ਦੇ ਘਰ ਦੀ ਗੱਲ ਕਰਨ ਦੇ ਆਪਾਂ। ਗੁਰਦੁਆਰਾ ਮਾਤਾ ਬੇਬੇ ਨਾਨਕੀ ਜੀ ਦਾ ਵਾ। ਇੱਥੇ ਸੀਨੀਅਰ ਸੈਕੰਡਰੀ ਸਕੂਲ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਸਾਹਿਬ ਮਿਲ ਪੜ੍ਹਿਆ। ਤੇ ਅਸੀਂ ਅਸੀਂ ਖੱਬੇ ਹੀ ਮੁੜਨਾ, ਖੱਬੇ ਹੀ ਘਰ, ਘਰ ਖੱਬੇ ਹੀ ਆ। ਹੱਟ ਸਾਹਿਬ ਦੇ ਨਾਲ ਹੀ ਮੁੜ ਜਾਣਾ ਬਸ ਖੱਬੇ ਹੱਥ, ਜਿੱਦਾਂ ਮੈਂ ਮੁੜਿਆ ਵਾਂ ਜੀ। ਸੱਤ ਗੁਰੂ ਘਰ ਨੇ ਜੀ ਇੱਥੇ ਇਤਿਹਾਸਿਕ। ਹਾਂ, ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਹੀ ਆ ਜੀ। ਹੁਣ ਆਪਾਂ ਘਰ ਵੇਖਣਾ ਵਾ ਜੀ। ਇਹ ਮੈਨੂੰ ਪਤਾ ਲੱਗਾ ਸੀ ਵੀ ਘਰ ਦੀ ਮੁਰੰਮਤ ਦੁਬਾਰਾ ਕਰਤੀ ਗਈ ਸੀ, ਪਰ ਕਈ ਕਹਿੰਦੇ ਸੀ ਵੀ ਘਰ ਅਜੇ ਠੀਕ ਹੀ, ਉਹ ਪੁਰਾਤਨ ਦਿੱਖ ਨਹੀਂ ਛੇੜਨੀ ਚਾਹੀਦੀ। ਕਈ ਕਹਿੰਦੇ ਵੀ ਸਾਂਭਣ ਵਾਸਤੇ ਛੇੜਨੀ ਚਾਹੀਦੀ ਆ। ਇਹ ਚਲੋ ਹੁਣ ਪੰਥਕ ਮਸਲਾ ਵਾ, ਇਹਦੇ ਬਾਰੇ ਨਹੀਂ ਮੈਂ ਕੋਈ ਗੱਲ ਕਰਨੀ। ਅਸੀਂ ਘਰ ਵੇਖਣਾ ਹੁਣ, ਘਰ ਬੇਬੇ ਨਾਨਕੀ ਜੀ ਦੇ ਕਿੱਥੇ ਆ। ਲੈ ਵੀ ਮੈਂ ਕਦੀ ਟਿਕਾਣੇ ਤੇ ਨਹੀਂ ਪਹੁੰਚਦਾ, ਇਹ ਚੀਜ਼ ਦਾ ਮੈਨੂੰ ਪੱਕਾ ਗਿਆਨ ਹੋ ਗਿਆ ਵਾ। ਠੀਕ ਹੈ ਜੀ, ਮੈਂ ਉਸੇ ਰਸਤੇ ਸਹੀ ਆਉਣ ਡਿਆ, ਪਰ ਮੈਂ ਆਪਣੇ ਆਪ ਨੂੰ ਗਲਤ ਕਹਿਣ ਡਿਆ। ਤੇ ਹੁਣ ਆਪਾਂ ਦਰਸ਼ਨ ਕਰਨ ਲੱਗੇ ਹਾਂ ਘਰ ਬੇਬੇ ਨਾਨਕੀ। ਘਰ ਹੁਣ ਘਰਾਂ ਦੇ ਵਿੱਚ ਹੀ ਆ ਗਿਆ ਵਾ, ਬੋਹੜ ਦਾ ਰੁੱਖ ਆ ਤੇ ਆ ਸਾਹਮਣੇ ਆ ਬਿਲਡਿੰਗ।
ਆਹ ਗਰਿੱਲਾਂ ਲੱਗੀਆਂ ਸੀਮਟ ਦੀਆਂ, ਇਹਨਾਂ ਦੇ ਵਿੱਚ ਹੀ ਹੈ ਜੀ। ਅੰਦਰ ਅੰਦਰ ਜਾ ਰਹੇ ਹਾਂ, ਜਿੱਧਰੋਂ ਰਸਤਾ ਬਣਦਾ ਵਾ। ਇਤਿਹਾਸ ਆ, ਪਹਿਲਾਂ ਆਪਾਂ ਇਤਿਹਾਸ ਦੀ ਸਾਂਝ ਪਾ ਲਈਏ ਥੋੜ੍ਹੀ ਜਿਹੀ। ਗੁਰਦੁਆਰਾ ਬੇਬੇ ਨਾਨਕੀ ਜੀ ਪੁਰਾਤਨ ਘਰ ਹੈ ਜੀ ਬੇਬੇ ਨਾਨਕੀ ਜੀ ਦਾ। ਇਹ ਸਥਾਨ ਬੇਬੇ ਜੀ ਦਾ ਘਰ ਹੈ। ਇੱਥੇ ਬੇਬੇ ਨਾਨਕੀ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਸ਼ਾਦੀ ਕੀਤੀ ਸੀ। ਇੱਥੇ ਹੀ ਗੁਰੂ ਜੀ ਨੂੰ ਫੁਲਕਾ ਤਿਆਰ ਕਰਕੇ ਯਾਦ ਕੀਤਾ ਸੀ ਅਤੇ ਗੁਰੂ ਜੀ ਉਸੇ ਵਕਤ ਆਣ ਕੇ ਬੇਬੇ ਜੀ ਨੂੰ ਦਰਸ਼ਨ ਦਿੱਤੇ ਅਤੇ ਫੁਲਕਾ ਛਕਿਆ। ਇੱਥੋਂ ਹੀ ਗੁਰੂ ਜੀ ਮੋਦੀ ਖਾਨੇ ਹੱਟ ਸਾਹਿਬ ਜਾਂਦੇ ਸਨ ਅਤੇ ਤੇਰਾ ਤੇਰਾ ਤੋਲਦੇ ਸਨ। ਇੱਥੋਂ ਹੀ ਗੁਰੂ ਜੀ ਵੇਈ ਨਦੀ ਦੇ ਕੰਢੇ 'ਤੇ ਇਸ਼ਨਾਨ ਕਰਨ ਜਾਂਦੇ ਸਨ ਅਤੇ ਬੈਠ ਕੇ ਤਪ ਕਰਦੇ ਸਨ। ਅੱਜ ਉਸ ਸਥਾਨ 'ਤੇ ਗੁਰਦੁਆਰਾ ਬੇਰ ਸਾਹਿਬ ਜੋ ਆਪਾਂ ਦਰਸ਼ਨ ਕਰ ਚੁੱਕੇ ਹਾਂ ਜੀ। ਗੁਰਦੁਆਰਾ ਬੇਰ ਸਾਹਿਬ ਤੋਂ ਗੁਰੂ ਸਾਹਿਬ ਅਲੋਪ ਹੋਏ ਸੀ ਅਤੇ ਗੁਰਦੁਆਰਾ ਜਿਹੜਾ ਮੈਂ ਪਹਿਲਾਂ ਦਰਸ਼ਨ ਕੀਤਾ ਸੀ, ਉੱਥੇ ਗੁਰੂ ਸਾਹਿਬ ਨਿਕਲੇ ਸੀ ਜੀ। ਇਹ ਸਾਧ ਸੰਗਤ ਜੀ ਗੁਰਦੁਆਰਾ ਸਾਹਿਬ ਦਰਸ਼ਨੀ ਡਿਉਢੀ। ਇਹ ਘਰ ਹੈ ਜੀ, ਘਰ ਬੰਦ ਹੁੰਦਾ ਨਾਰਮਲੀ, ਇੱਦਾਂ ਹੀ ਦਰਸ਼ਨ ਕਰੋ, ਨਹੀਂ ਬੰਦ ਨਹੀਂ ਜੀ। ਇੱਧਰੋਂ ਪੁੱਛਿਆ ਆਂਢ ਗੁਆਂਢ 'ਚ ਪਤਾ ਲੱਗਾ ਇੱਧਰੋਂ ਰਾਹ ਵਾ ਜੀ। ਦੋ ਬੇਬੇ ਨਾਨਕੀ ਜੀ, ਭਾਈਆ ਜੈ ਰਾਮ ਜੀ, sultanpur lodhi Kapurthala. ਕਿੱਡਾ ਭਾਗਾਂ ਵਾਲਾ ਘਰ ਹੈ ਜੀ, ਭਾਗਾਂ ਭਰਿਆ ਘਰ ਹੈ ਜੀ। ਗੁਰੂ ਸਾਹਿਬ ਜੀ ਇੱਥੇ ਰਹਿੰਦੇ ਸੀ ਜੀ ਕਈ ਕਈ ਦਿਨ, ਕਈ ਕਈ ਰਾਤਾਂ, ਤੇ ਹੱਟ ਸਾਹਿਬ ਦੁਕਾਨ ਕਰਨ ਜਾਂਦੇ ਸੀ। ਇਹ ਇਤਿਹਾਸਕ ਘਰ ਬੇਬੇ ਜੀ ਦਾ ਘਰ ਹੈ। ਇਸ ਖੂਹੀ ਵਿੱਚੋਂ ਬੇਬੇ ਨਾਨਕੀ ਜੀ ਜਲ ਵਰਤਿਆ ਕਰਦੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਉਦਾਸੀ 'ਤੇ ਗਏ ਸਨ ਤਾਂ ਬੇਬੇ ਜੀ ਨੇ ਇਸ ਖੂਹੀ ਵਿੱਚੋਂ ਜਲ ਲੈ ਕੇ ਪ੍ਰਸ਼ਾਦਾ ਤਿਆਰ ਕਰਕੇ ਵੀਰ ਜੀ ਨੂੰ ਯਾਦ ਕੀਤਾ ਤਾਂ ਗੁਰੂ ਜੀ ਨੇ ਆ ਕੇ ਪ੍ਰਸ਼ਾਦਾ ਛਕਿਆ ਅਤੇ ਭੈਣ ਜੀ ਨੂੰ ਦਰਸ਼ਨ ਦਿੱਤੇ। ਇਸ ਸਥਾਨ ਦੀ ਕਾਰ ਸੇਵਾ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ ਕਰ ਰਹੇ ਹਨ। ਆਹ ਜੀ ਪਵਿੱਤਰ ਖੂਹ, ਗੁਰਦੁਆਰਾ ਸਿੱਖਾ ਸਿੱਖਾ ਮਹੱਲਾ ਜੀ, ਸਿੱਖਾਂ ਦਾ ਮਹੱਲਾ ਇਹ ਨਾਂ ਪੈ ਗਿਆ ਜੀ। ਗੁਰੂ ਸਾਹਿਬ ਦਾ ਵਿਆਹ ਵੀ ਇਸੇ ਘਰ ਹੀ ਹੋਇਆ ਸੀ। ਨਾਲ ਹੀ ਇੱਕ ਕਮਰਾ ਵਾ, ਉੱਥੇ ਗੁਰੂ ਸਾਹਿਬ ਸੁਸ਼ੋਭਿਤ ਨੇ ਜੀ। ਵਾਹਿਗੁਰੂ ਵਾਹਿਗੁਰੂ। ਹਲਕੇ ਵਿੱਚ ਨਾ ਜਲ ਵੀ ਆਉਂਦਾ ਵਾ ਜੀ, ਜਲ ਤੁਸੀਂ ਛਕ ਸਕਦੇ ਜੀ। ਬਹੁਤ ਹੀ ਮਿੱਠਾ ਮਿੱਠਾ ਜਲ ਹੈ ਜੀ, ਬਹੁਤ ਮਿੱਠਾ ਜਲ ਹੈ ਜੀ, ਬਹੁਤ ਮਿੱਠਾ ਮਿੱਠਾ ਜਲ ਆਉਂਦਾ ਜੀ।
ਠੀਕ ਹੈ ਜੀ, ਮਿਹਰਬਾਨੀ। ਨਿਹਾਲ ਹੋ ਗਿਆ ਜੀ ਸੱਚੀ, ਬਹੁਤ ਜ਼ਿਆਦਾ ਜਿਹੜੀ ਮਨ ਨੂੰ ਨਾ ਪ੍ਰਸੰਨਤਾ ਹੁੰਦੀ ਹੈ ਮੇਰੇ। ਪੌੜੀਆਂ ਚੜ੍ਹ ਕੇ ਉੱਤੇ ਆ ਜੀਦਾ ਵਾ ਜੀ। ਇੱਥੇ ਇੱਕ ਅਜਾਇਬ ਘਰ ਬਣਿਆ। ਅਜਾਇਬ ਘਰ ਵਿੱਚ ਕੀ ਆ ਵੀ ਇਤਿਹਾਸ ਪ੍ਰਗਟਾਉਂਦੀਆਂ ਵੱਖ ਵੱਖ ਤਸਵੀਰਾਂ ਲੱਗੀਆਂ ਹੋਈਆਂ ਗੁਰੂ ਸਾਹਿਬ ਦੀਆਂ। ਗੁਰੂ ਸਾਹਿਬ ਦੇ ਕੌਤਕ ਨਾਲ ਲਿਖਿਆ ਹੋਇਆ ਵਾ, ਨਾਲ ਸਾਨੂੰ ਕਾਲਪਨਿਕ ਜੋ ਸਾਡੀ ਜ਼ਿਹਨ ਵਿੱਚ ਤਸਵੀਰਾਂ ਆਉਂਦੀਆਂ ਵਾ ਉਹ ਲਗਾਈਆਂ ਗਈਆਂ ਵਾ। ਘਰ ਵੇਖੋ ਤੁਸੀਂ ਕਿੱਡਾ ਸ਼ਾਨਦਾਰ ਹੈ, ਭਾਵੇਂ ਇਹਨੂੰ ਮੋਡੀਫਾਈਡ ਕੀਤਾ ਵਾ ਪਰ ਇਹਨੂੰ ਉਸੇ ਤਰੀਕੇ ਨਾਲ ਹੀ ਕੀਤਾ ਗਿਆ ਵਾ, ਉਹ ਚੀਜ਼ ਨਾਲ ਛੇੜਛਾੜ ਨਹੀਂ ਕੀਤੀ ਗਈ, ਜਿਵੇਂ ਕਿ ਸਭ ਕੁਝ ਪੁਰਾਤਨ ਆ। ਆਹ ਵੇਖੋ, ਹਰ ਚੀਜ਼ ਇੱਥੇ ਪੁਰਾਤਨ ਆ, ਕਿਸੇ ਪ੍ਰਕਾਰ ਦੀ ਕੋਈ ਛੇੜਛਾੜ ਨਹੀਂ ਹੋਈ ਵੈਸੇ। ਆਹ ਵੇਖੋ, ਹੱਥ ਲਾ ਲਾ ਕੇ ਇਹ ਮਿੱਟੀ ਮੇਰੇ ਮੱਥੇ 'ਤੇ ਲਾਉਣ ਨੂੰ ਦਿਲ ਕਰਨ ਡਿਆ। ਆਹ ਕਿੱਡਾ ਸ਼ਾਨਦਾਰ ਆ। ਧੂੜ ਬਾਬੇ ਦੀ ਮੱਥੇ 'ਤੇ ਲਾਉਣ ਨਾਲ ਸ਼ਾਇਦ ਮੱਥੇ 'ਤੇ ਕੋਈ ਪਾਪ ਹੀ ਕੱਟੇ ਜਾਣ। ਉੱਦਾਂ ਕੱਟੇ ਤੇ ਨਹੀਂ ਜਾਂਦੇ, ਕੱਟੇ ਦੀ ਸਾਡੀ ਜੋ ਮਨ ਵਿੱਚ ਜੋ ਤਰਲਾ ਵਾ ਉਹ ਕਿਸ ਪ੍ਰਕਾਰ ਦਾ ਵਾ ਉਹ ਮੈਟਰ ਕਰੂਗਾ, ਹੋਰ ਚੀਜ਼ਾਂ ਮੈਟਰ ਨਹੀਂ ਕਰਦੀਆਂ। ਇੱਕ ਹੋਰ ਪੌੜੀ ਤਾਂ ਜਾਂਦੀ ਆ, ਪਤਾ ਨਹੀਂ ਖੁੱਲ੍ਹੀ ਆ ਕਿ ਬੰਦ ਆ। ਆਹ ਵੀ ਸਭ ਅਜਾਇਬ ਘਰ ਹੀ ਆ ਜੀ। ਥੱਲੇ ਵੇਖੋ ਤੁਸੀਂ, ਚੁਗਾਠਾਂ ਸਾਰੀਆਂ ਪੁਰਾਤਨ ਨੇ। ਵੇਖੋ ਜੀ, ਸਾਡਾ ਮਨ ਆ, ਮਨ ਮਨ ਹੀ ਸਭ ਕੁਝ ਆ, ਮਲਟੀਟਾਸਕਿੰਗ ਸਿਸਟਮ ਆ। ਅਸੀਂ ਉਹਨੂੰ ਕਿੱਦਾਂ ਵਰਤਣਾ ਵਾ, ਕਿੱਥੇ ਕਿੱਦਾਂ ਵਰਤਣਾ ਵਾ। ਜੇ ਸਾਨੂੰ ਉਹ ਸਹੀ ਤਰੀਕੇ ਨਾਲ ਵਰਤਣਾ ਆ ਜੇ ਫਿਰ ਰੱਬ ਦੀ ਧੂੜ ਸਭ ਕੁਝ ਪ੍ਰਵਾਨ ਆ। ਜੇ ਸਾਨੂੰ ਉਹ ਸਹੀ ਤਰੀਕੇ ਨਾਲ ਵਰਤਣਾ ਨਹੀਂ ਆਉਣ ਡਿਆ ਤਾਂ ਫਿਰ ਅਸੀਂ ਚੋਰ ਦੇ ਚੋਰ ਹੀ ਹਾਂ, ਜਿੱਥੇ ਮਰਜ਼ੀ ਚੱਲ ਜਾਈਏ। ਉਹੀ ਗੱਲ ਹੈ ਵੀ ਨਾਵਾਂ ਚਲੇ ਤੀਰਥ ਵਾਲੀ ਗੱਲ। ਆਹ ਵੇਖੋ, ਪੁਰਾਣਿਆਂ ਘਰਾਂ 'ਚ ਹੁੰਦੀਆਂ ਸੀ, ਸਾਡੇ ਤੋਂ ਪੁਰਾਣਿਆਂ ਘਰਾਂ 'ਚ। ਉੱਤੇ ਬੂਹਾ ਬੰਦ ਹੈ ਜੀ। ਹਾਂਜੀ, ਜਿੰਦਾ ਵਜਾ। ਚਲੋ ਜੀ, ਇਹ ਦਰਸ਼ਨ ਹੋ ਗਏ ਆ। ਹੁਣ ਆਪਾਂ ਇੱਥੋਂ ਆਪਣੇ ਅਗਲੇ ਸਫ਼ਰ ਨੂੰ ਰਵਾਨਾ ਹੋਈਏ। ਘਰ ਵਿੱਚ ਹਰ ਚੀਜ਼ ਪੁਰਾਣੀ ਆ। ਪਹਿਲਾਂ ਘਰਾਂ 'ਚ ਇੱਦਾਂ ਹੁੰਦੀਆਂ ਸੀ, ਡੋਟ ਜੇ ਬਾਹਰ ਬਣਾਏ ਹੁੰਦੇ ਸੀ ਬਾਰੀਆਂ ਦੇ ਨਾਲ, ਉਹ ਵੀ ਹੈਗੇ ਆ। ਆਹ ਵੇਖੋ, ਮੇਰੇ ਹਿਸਾਬ ਨਾਲ ਕੋਈ ਗੱਲ ਨਹੀਂ, ਜੇ ਮੋਡੀਫਾਈਡ ਕਰਤਾ ਵਾ ਤੇ ਫਿਰ ਉਹਨੂੰ ਕੀਤਾ ਉਸੇ ਤਰੀਕੇ ਨਾਲ ਹੀ ਆ। ਉਹ ਸਾਰੇ ਉਹ ਵੇਖੋ, ਉਹ ਜਿਹੜੀਆਂ ਚੀਜ਼ਾਂ ਹੈਗੀਆਂ ਵਾ ਸਭ ਉੱਦਾਂ ਹੀ ਆ, ਤੇ ਇਹ 'ਚ ਕੋਈ ਵੀ ਅੱਤ ਕਥਨੀ ਨਹੀਂ ਹੈਗੀ।
ਸਾਂਭਣ ਵਾਸਤੇ ਕੋਈ ਨਾ ਕੁਝ ਕਰਨਾ ਪੈਂਦਾ ਵਾ। ਜਦੋਂ ਕੋਈ ਕੁਝ ਕਰਦਾ ਵਾ, ਆਲੋਚਕਾਂ ਨੇ ਆਲੋਚਨਾ ਵੀ ਕਰਨੀ ਹੁੰਦੀ ਆ। ਨਾ ਕਰੋ ਤਾਂ ਵੀ ਆਲੋਚਨਾ ਹੁੰਦੀ ਆ, ਕਰ ਲਓ ਤਾਂ ਵੀ ਆਲੋਚਨਾ ਹੁੰਦੀ ਆ। ਚਲੋ ਬਾਕੀ ਹੁਣ ਅਗਲੇ ਸਫ਼ਰ 'ਤੇ ਅਗਲੇ ਗੁਰੂ ਘਰ ਨੂੰ ਜਾਂਦੇ ਆ ਜੀ। ਆਪਣਾ ਯਾਮਾ ਅਗਲਾ ਸਫ਼ਰ ਹੈ ਜੀ ਗੁਰਦੁਆਰਾ ਅੰਤਰਜਾਮਤਾ। ਚੱਲੀਏ ਜੀ ਹੁਣ ਉੱਧਰ। ਇੱਕ ਚੀਜ਼ ਮਨ ਦਿਖਾਉਂਦੀ ਆ, ਜਿੱਥੋਂ ਗੁਰੂ ਨਾਨਕ ਦੇਵ ਜੀ ਲੰਘਦੇ ਸੀ, ਸੜਕ ਦਾ ਹਾਲ ਵੇਖੋ। ਸੜਕ ਇੱਦਾਂ ਦੀ ਆ, ਸੀਵਰੇਜ ਪਾਇਆ ਗਿਆ ਵਾ ਅਤੇ ਸੜਕ ਨੂੰ ਬਣਾਇਆ ਨਹੀਂ ਗਿਆ ਬਾਅਦ 'ਚ। ਹੁਣ ਵੀਡੀਓ ਪੂਰੀ ਵੇਖਿਓ ਤਾਂ ਕਿ ਤੁਹਾਨੂੰ ਪਤਾ ਲੱਗ ਜੂਗਾ ਰਾਹਾਂ ਦਾ। ਮੈਂ ਭੁਲੇਖਾ ਖਾਧਾ ਹੋਊਗਾ, ਜਿਹੜਾ ਵੀਡੀਓ ਵੇਖ ਲਈ ਉਹ ਨਹੀਂ ਖਾਊ। ਹੁਣ ਮਸਲਾ ਇਹ ਆ ਵੀ ਗੁਰਦੁਆਰਾ ਹੱਟ ਸਾਹਿਬ ਦੇ ਨਾਲ ਨਾਲ ਹੀ ਅਸੀਂ ਖੱਬੇ ਆ ਗਏ ਹਾਂ। ਕਿਲੋਮੀਟਰ ਜਾ ਕੇ ਤੇ ਗੁਰਦੁਆਰਾ ਆ ਜਾਂਦਾ ਵਾ ਜੀ ਬੇਬੇ ਨਾਨਕੀ ਜੀ ਦਾ ਘਰ। ਤੇ ਹੁਣ ਹੁਣ ਜੇ ਗੁਰਦੁਆਰੇ ਹੱਟ ਸਾਹਿਬ ਤੋਂ ਜਿਹੜਾ ਸਾਹਮਣੇ ਰਾਹ ਜਾਂਦਾ ਨਾ, ਉਧਰ ਨੂੰ ਹੀ ਜਾਣਾ ਵਾ। ਉਹ ਉੱਥੇ ਹੋਣਾ ਗੁਰਦੁਆਰਾ ਗੁਰ ਅੰਤਰਜਾਮਤਾ ਸਾਹਿਬ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਨਮਾਜ਼ ਵਾਲਾ ਇੱਥੇ ਆਉਂਦਾ ਇਤਿਹਾਸ ਆਉਂਦਾ ਵਾ ਕਿ ਮਨ ਵਿੱਚ ਸਾਡੇ ਮਨ ਦੀ ਗੱਲ ਜਿਹੜੀ ਹੈ ਨਾ ਮੇਨ, ਉੱਥੇ ਪਤਾ ਲੱਗਣੀ ਆ ਅਸੀਂ ਕੀ ਆ। ਇੱਕ ਤਾਂ ਗੁਰਦੁਆਰੇ ਜਾਣਾ, ਇੱਕ ਹੁੰਦਾ ਵੀ ਇੱਕ ਬੰਦਾ ਗੁਰਦੁਆਰੇ ਜਾਂਦਾ ਹੀ ਨਹੀਂ, ਤੇ ਦੂਜੇ ਬੰਨੇ ਜਿਹੜੇ ਗੁਰਦੁਆਰੇ ਜਾਂਦੇ ਆ ਉਹ ਗੁਰਦੁਆਰੇ ਜਾ ਕੇ ਹਾਜ਼ਰੀ ਕਿੰਨੀ ਕੁ ਭਰਦੇ ਆ, ਉਹ ਆ ਗੁਰਦੁਆਰਾ ਗੁਰੂ ਅੰਤਰਜਾਮਤਾ ਸਾਹਿਬ ਤੋਂ ਪਤਾ ਲੱਗੂਗਾ। ਉੱਥੇ ਕਪਾਟ ਸਾਡੇ ਸਾਡੇ ਖੁੱਲ੍ਹਦੇ ਆ, ਜਿਹੜੇ ਜਾਂਦੇ ਆ ਉਹ ਵੀ ਕਿੰਨਾ ਕੁ ਜਾਂਦੇ ਆ। ਜਿਹੜੇ ਜਾਂਦੇ ਨਹੀਂ ਉਹ ਤੇ ਉਹਨਾਂ ਦਾ ਤਾਂ ਕੰਮ ਖਰਾਬ ਹੀ ਖਰਾਬ ਆ, ਜਿਹੜੇ ਜਾਂਦੇ ਆ ਉਹਨਾਂ ਦਾ ਕਿੱਦਾਂ ਖਰਾਬ ਹੁੰਦਾ ਵਾ, ਉਹਦੀ ਗੱਲ ਦਾ ਅੱਗੇ ਪਤਾ ਕਰਨੇ ਆ ਜੀ। ਹੁਣ ਆਪਾਂ ਚੱਲੇ ਆ ਜੀ। ਭਾਜੀ ਗੁਰਦੁਆਰਾ ਅੰਤਰਜਾਮਤਾ ਸਾਹਿਬ ਨਹੀਂ, ਅੰਤਰਜਾਮਤਾ ਸਾਹਿਬ ਇਹ ਇੱਧਰ ਨੂੰ ਅੱਗੇ ਜਾ ਕੇ ਐਂ ਨੂੰ ਮੁੜਨਾ। ਠੀਕ ਹੈ ਜੀ। ਲਓ ਜੀ, ਇਹਨਾਂ ਦਾ ਭੇਜਤਾ ਗੁਰਦੁਆਰਾ ਬੇਰ ਸਾਹਿਬ ਵੱਲ ਨੂੰ, ਫੇਰ ਉੱਥੋਂ ਮੁੜਨਾ ਵਾ ਸੱਜੇ ਹੱਥ। ਚਲੋ ਮੋੜ ਤੇ ਮਿਲਦੇ ਆ। ਇੱਥੋਂ ਪੁੱਛਿਆ ਸਿੰਘ ਸਾਹਿਬ ਕੋ, ਇਹ ਕਹਿੰਦੇ ਹੁਣ ਇੱਥੋਂ ਮੁੜ ਜਾਓ ਆ ਗਲੀ ਵੱਲੋਂ। ਇਹ ਸਿੱਧੇ ਸਿੱਧੇ ਨਾਲ ਜਾਂ ਸਿੱਧੇ ਹੀ ਸਿੱਧੇ ਹੀ ਇੱਧਰ ਨੂੰ। ਠੀਕ ਆ। ਹੋਰ ਵੀ ਨਿੱਕੇ ਨਿੱਕੇ ਗੁਰਦੁਆਰੇ ਨਾ ਕਿੰਨੇ ਬਣ ਜਾਂਦੇ ਆ ਜਦੋਂ ਇੱਕ ਮਹਾਂਪੁਰਖ ਚਰਨ ਪਾ ਆਉਂਦੇ ਆ ਨਾ, ਉਦੋਂ ਇੱਦਾਂ ਦੀ ਗੱਲ ਬਣਦੀ ਆ। ਲੰਘ ਜੀਏ ਭਾਜੀ। ਇਹ ਗੁਰਦੁਆਰਾ ਗੁਰੂ ਅੰਤਰਜਾਮ ਦਾ ਜਾਣਾ ਵਾ, ਕਿੱਧਰ ਨੂੰ ਜਾਵਾਂ ਹੁਣ ਮੈਂ?
ਬਾਰੇ ਬਾਰ ਛੱਡ ਕੇ ਛੱਡ ਕੇ ਚੱਲ ਜਾਣਾ ਸੀਗਾ।
ਉਹ ਉਹਨਾਂ ਇੱਧਰ ਪਾਤਾ ਮੈਨੂੰ।
ਇੱਥੇ ਇਹਨੂੰ ਪਾਇਆ ਵਾ।
ਹਾਂ।
ਇੱਥੋਂ ਅੰਦਰ ਜਾ ਕੇ ਇੱਥੇ ਇੱਕ ਬੋਰਡ ਆਉਣਾ, ਬੋਰਡ ਦੇ ਨਾਲ ਦੀ ਗੁਰਦੁਆਰਾ ਵਾ, ਨਾਲ ਹੀ ਇੱਥੇ ਇੱਥੇ ਆ ਜਾਣਾ ਵਾ।
ਆ ਇੱਥੋਂ ਗਲੀ ਮੁੜ ਜਾਣ ਮੈਂ।
ਇੱਥੋਂ ਆ ਗਲੀ ਨਹੀਂ, ਇਹ ਗਲੀ ਨੀ ਮੁੜਨਾ, ਸਿੱਧੇ ਜਾਓ।
ਹਾਂਜੀ।
ਇੱਥੋਂ ਐ ਮੁੜਨਾ ਵਾ।
ਹਾਂ।
ਇੱਥੋਂ ਅਗਲੇ ਬੰਨੇ ਰੋਡ ਚੜ ਜਾਣਾ ਇੱਕ।
ਅੱਛਾ।
ਰੋਡੇ ਰੋਡ ਐ ਨੂੰ ਹੋ ਜਾਓ।
ਅੱਛਾ, ਠੀਕ ਠੀਕ ਆ, ਓਕੇ ਜੀ। ਲਓ ਜੀ, ਰਾਹ ਮਿਸ ਕੀਤਾ ਸੀ, ਗਲੀਆਂ 'ਚ ਪੈ ਗਿਆ ਵਾਂ। ਹੁਣ ਗਲੀਆਂ 'ਚ ਰੋਡ ਤੇ ਚੜ੍ਹਨਾ, ਫਿਰ ਰਾਹ ਲੱਭਾਂ ਹੁਣ। ਇੱਦਾਂ ਦੇ ਕਿ ਚੌਂਕ ਆ ਗਿਆ ਜੀ, ਕਿਲੋਮੀਟਰ ਤੇ ਹੀ ਮੁਹੱਲਾ ਅਰੋੜਾ ਬੋਰਡ ਲੱਗਾ। ਇਹ ਆ ਗਿਆ ਗੁਰਦੁਆਰਾ ਗੁਰ ਅੰਤਰਜਾਮਤਾ ਸਾਹਿਬ। ਸਭ ਤੋਂ ਪਹਿਲਾਂ ਇਤਿਹਾਸਿਕ ਸਾਂਝ। ਗੁਰਦੁਆਰਾ ਅੰਤਰਜਾਮਤਾ ਸਾਹਿਬ ਮਸਜਿਦ ਜੀ ਦੀ ਜਗ੍ਹਾ 'ਤੇ ਸਥਿਤ ਹੈ। ਮਸਜਿਦ ਹੀ ਇੱਥੇ ਜੀ, ਜਿੱਥੇ ਨਵਾਬ ਦੌਲਤ ਖਾਨ ਨੇ ਗੁਰੂ ਨਾਨਕ ਦੇਵ ਜੀ ਨੂੰ ਨਮਾਜ਼ ਵਿੱਚ ਭਾਗ ਲੈਣ ਲਈ ਸੱਦਿਆ। ਗੁਰੂ ਨਾਨਕ ਦੇਵ ਜੀ ਇੱਕ ਪਾਸੇ ਖੜ੍ਹੇ ਰਹੇ ਅਤੇ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਨਵਾਬ ਅਤੇ ਕਾਜੀ ਨਮਾਜ਼ ਦਾ ਕਾਰਜ ਸਿਰਫ ਰਸਮ ਵਜੋਂ ਹੀ ਕਰ ਰਹੇ ਹਨ, ਜਦੋਂ ਕਿ ਉਹਨਾਂ ਦਾ ਧਿਆਨ ਸੰਸਾਰਿਕ ਵਿਚਾਰਾਂ ਵਿੱਚ ਲੀਨ ਹੈ। ਜਦੋਂ ਗੁਰੂ ਜੀ ਨੂੰ ਪ੍ਰਸ਼ਨ ਕੀਤਾ ਗਿਆ ਕਿ ਤੁਸੀਂ ਪ੍ਰਾਰਥਨਾ 'ਚ ਭਾਗ ਕਿਉਂ ਨਹੀਂ ਲਿਆ, ਗੁਰੂ ਜੀ ਨੇ ਨਵਾਬ ਨੂੰ ਨਮਾਜ਼ ਦੌਰਾਨ ਸਹੀ ਤਰੀਕੇ ਨਾਲ ਧਿਆਨ ਲਗਾਉਣ ਦੀ ਨਸੀਹਤ ਦਿੱਤੀ ਅਤੇ ਨਵਾਬ ਗੁਰੂ ਜੀ ਦੀ ਇਸ ਗੱਲ ਤੋਂ ਬਹੁਤ ਪ੍ਰਭਾਵਿਤ ਹੋਇਆ। ਉਹਨੇ ਮੁਆਫੀ ਮੰਗੀ। ਉਹ ਕੁਝ ਆਪਣੇ ਕੰਮ ਕਰਨ ਡਿਆ ਸੀ ਆਪਣੇ ਮਨ ਵਿੱਚ। ਸਿੱਖ ਵਿਦਵਾਨਾਂ ਨੂੰ ਪਤਾ ਵਾ ਜ਼ਿਆਦਾ ਸਾਖੀਆਂ ਜੋ ਇਤਿਹਾਸ ਨਾਲ ਸੰਬੰਧਿਤ ਆ। ਆਪਾਂ ਹੁਣ ਦਰਸ਼ਨ ਦੀਦਾਰ ਕਰ ਲੈਂਦੇ ਹਾਂ ਤੇ ਹੋਰ ਅੰਦਰ ਕੋਈ ਇਤਿਹਾਸਕ ਸਾਂਝ ਹੋਏਗੀ ਤਾਂ ਉਹ ਵੀ ਜ਼ਰੂਰ ਪਾਵਾਂਗੇ ਜੀ। ਇਹ ਮਸਜਿਦ ਜਗ੍ਹਾ 'ਤੇ ਇਸੇ ਕਰਕੇ ਜਿਹੜੀ ਗੁਰਦੁਆਰੇ ਦੀ ਥੋੜ੍ਹੀ ਜਿਹੀ ਰੰਗ ਰੂਪ ਰੇਖਾ ਨਾ, ਉਹਨੂੰ ਮਸਜਿਦ ਵਾਂਗੂ ਦਿੱਤਾ ਗਿਆ, ਥੋੜ੍ਹਾ ਜਿਹਾ ਰਲਦਾ ਮਿਲਦਾ ਜਿਹਾ। ਅੰਦਰ ਜਾਣ ਲੱਗੇ ਹਾਂ ਅਤੇ ਕੁਝ ਤਸਵੀਰਾਂ ਦੇ ਰੂਪ ਵਿੱਚ ਸਾਖੀਆਂ ਇੱਥੇ ਲਿਖਿਆ ਇਤਿਹਾਸ ਜੀ। ਕਾਜੀ ਮੁਲਾਣੇ ਗੁਰੂ ਜੀ ਨੂੰ ਕਹਿਣ ਲੱਗੇ, ਤੁਸੀਂ ਆਖਦੇ ਹੋ ਨਾ ਹਿੰਦੂ ਨਾ ਮੁਸਲਮਾਨ, ਸਭ ਨੂੰ ਬਰਾਬਰ ਕਹਿੰਦੇ ਹੋ, ਤਾਂ ਚਲੋ ਸਾਡੇ ਨਾਲ ਨਮਾਜ਼ ਗੁਜ਼ਾਰੋ। ਤਾਂ ਗੁਰੂ ਜੀ ਨਾਲ ਮਸਜਿਦ ਵਿੱਚ ਆਏ। ਨਮਾਜ਼ ਕਰਕੇ ਕਾਜੀ ਕਹਿੰਦਾ, ਤੁਸੀਂ ਨਮਾਜ਼ ਕਿਉਂ ਨਹੀਂ ਪੜ੍ਹੀ? ਗੁਰੂ ਜੀ ਕਹਿਣ ਲੱਗੇ, ਤੁਹਾਡਾ ਮਨ ਤਾਂ ਘਰ ਨਵ ਜੰਮੀ ਵਛੇਰੀ ਦੀ ਰਾਖੀ ਕਰ ਰਿਹਾ ਸੀ, ਉਹ ਖੂਹ ਵਿੱਚ ਡਿੱਗ ਕੇ ਮਰ ਨਾ ਜਾਵੇ, ਅਤੇ ਨਵਾਬ ਦੌਲਤ ਖਾਂ ਦਾ ਮਨ ਤਾਂ ਕਾਬਲ ਦੀ ਧਰਤੀ 'ਤੇ ਸੋਹਣੇ ਘੋੜੇ ਖਰੀਦਦਾ ਪਿਆ ਸੀ, ਅਸੀਂ ਨਮਾਜ਼ ਕਿਸ ਨਾਲ ਪੜ੍ਹਦੇ? ਸਭ ਹੈਰਾਨ ਹੋਏ ਔਰ ਕਹਿਣ ਲੱਗੇ ਕਿ ਇਹ ਤਾਂ ਜਾਣੀ ਜਾਣ ਨੇ, ਅੰਤਰਜਾਮੀ ਨੇ। ਫਿਰ ਸਾਰਿਆਂ ਨੇ ਗੁਰੂ ਜੀ ਨੂੰ ਨਮਸਕਾਰਾਂ ਕੀਤੀਆਂ। ਇਸ ਪ੍ਰਸੰਗ 'ਤੇ ਗੁਰਦੁਆਰਾ ਸਾਹਿਬ ਸ੍ਰੀ ਦਾ ਨਾਮ ਹੀ ਗੁਰਦੁਆਰਾ ਸ੍ਰੀ ਅੰਤਰਯਾਮਤਾ ਸਾਹਿਬ ਰੱਖਿਆ ਗਿਆ।
ਆਹ ਵੇਖੋ ਤਮੂੜੀਆਂ ਪਾਣੀ ਪਾਣੀ ਪੀਣ ਡੀਆਂ। ਪਾਣੀ ਕਿੱਥੋਂ ਪੀਣ ਡੀਆਂ ਵਾ? ਇੱਥੇ ਸੰਗਤ ਆਪਣੇ ਚਰਨ ਧੋ ਕੇ ਜਾਂਦੇ ਆ ਤੇ ਇਹਨਾਂ ਦੀ ਇਹਨਾਂ ਦਾ ਜੂਨ ਕੱਟੀ ਜਾਣੀ ਜਾਪਦੀ ਮੈਨੂੰ ਇਹਨਾਂ ਦੀ। ਆਹ ਵੇਖੋ ਜਲ ਪੀ ਰਹੀਆਂ ਤਮੂੜੀਆਂ ਗੁਰਦੁਆਰਾ ਗੁਰੂ ਅੰਤਰਜਾਮਤਾ ਸਾਹਿਬ ਦੇ ਤੋਂ। ਜਮਨਾ ਮਰਨਾ ਕੱਟਿਆ ਜਾਊ ਇਹਨਾਂ ਦਾ। ਜੀ ਗੁਰਦੁਆਰਾ ਗੁਰੂ ਕਾ ਬਾਗ, ਗੁਰੂ ਨਾਨਕ ਸਾਹਿਬ ਦਾ ਘਰ ਤੇ ਨਾਲ ਹੀ ਗੁਰਦੁਆਰਾ ਗੁਰੂ ਕੋਠੀ ਸਾਹਿਬ ਹੈ ਜੀ। ਅੰਤਰਜਾਮਤਾ ਤੋਂ ਸਿੱਧਾ ਰਸਤਾ ਜਿਹੜਾ ਮਹੱਲਾ ਅਰੋੜਾ, ਇੱਧਰ ਨੂੰ ਜਾ ਕੇ ਸੱਜੇ ਮੁੜਨਾ। ਭਾਜੀ ਕਿੰਨਾ ਕੁ ਜਾ ਕੇ ਸੱਜੇ ਮੁੜਨਾ ਵਾ?
ਕਿਲੋਮੀਟਰ ਬਸ ਇਹ ਤੋਂ ਸਿੱਧਾ ਹੀ ਆ।
ਸਿੱਧਾ ਹੀ ਆ। ਅੱਛਾ, ਮਿਹਰਬਾਨੀ ਮਿਹਰਬਾਨੀ। ਸਿੱਧਾ ਹੀ ਕਿਲੋਮੀਟਰ ਹੈ ਜੀ। ਸੋ ਸਿੱਧਾ ਰਾਹ ਕਿਲੋਮੀਟਰ ਡੇਢ ਕਿਲੋਮੀਟਰ ਆ ਆ ਗਿਆ ਤੇ ਆਹ ਵਾ ਜੀ ਗੁਰੂ ਕਾ ਬਾਗ, ਗੁਰੂ ਨਾਨਕ ਦੇਵ ਜੀ ਦਾ ਘਰ। ਇੱਥੋਂ ਮੈਂ ਐਂਟਰੀ ਕਰਕੇ ਸਕੂਟਰ ਆਪਣਾ ਲਾ ਦਿੱਤਾ ਵਾ ਤੇ ਹੁਣ ਦਰਸ਼ਨ ਕਰਨੇ ਆ ਜੀ। ਗੁਰਦੁਆਰਾ ਗੁਰੂ ਕਾ ਬਾਗ ਸਾਹਿਬ, ਇਹ ਪਵਿੱਤਰ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਘਰ ਹੈ। ਇੱਥੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਭਾਈਆ ਜੈ ਰਾਮ ਅਤੇ ਬੇਬੇ ਨਾਨਕੀ ਜੀ ਦੀ ਬੇਨਤੀ ਤੇ ਸਭ ਤੋਂ ਪਹਿਲਾਂ ਇਸ ਸਥਾਨ ਤੇ ਪਵਿੱਤਰ ਚਰਨ ਪਾਏ ਅਤੇ ਆਪਣੀ ਰਿਹਾਇਸ਼ ਰੱਖੀ। ਇਸ ਸਥਾਨ ਤੇ ਹੀ ਉਹਨਾਂ ਦੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਜੀ ਤੇ ਲਖਮੀ ਦਾਸ ਜੀ ਨੇ ਅਵਤਾਰ ਧਾਰਿਆ। ਇੱਥੇ ਹੀ ਬਾਬਾ ਜੀ ਨੇ ਬੇਬੇ ਨਾਨਕੀ ਜੀ ਤੋਂ ਤਿਆਰ ਕੀਤਾ ਹੋਇਆ ਲੰਗਰ ਛਕਦੇ ਸਨ ਤੇ ਉਹ ਯਾਦਗਾਰ ਖੂਹੀ ਅੱਜ ਵੀ ਮੌਜੂਦ ਹੈ, ਜਿਹਦੇ ਦਰਸ਼ਨ ਆਪਾਂ ਕਰ ਚੁੱਕੇ ਹਾਂ ਜੀ। ਸਾਧ ਸੰਗਤ ਜੀ, ਉਹ ਖੂਹੀ ਜਿਹਦਾ ਜਲ ਅਸੀਂ ਨਲਕਾ ਲੱਗਾ ਵਾ, ਜਲ ਬਹੁਤ ਮਿੱਠਾ ਵਾ, ਜਲ ਗੁਰੂ ਕੋ ਲੰਗਰ ਵਰਤਿਆ ਜਾਂਦਾ ਸੀ। ਹੁਣ ਆਪਾਂ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ। ਸਾਹਿਬ ਦੇ ਅੰਦਰੋਂ ਥੱਲੇ ਨਾ ਇੱਕ ਭੋਰਾ ਸਾਹਿਬ ਆ, ਆਪਾਂ ਉੱਧਰ ਨੂੰ ਆਏ ਹਾਂ। ਇਹ ਪੁਰਾਤਨ ਇੱਟਾਂ ਵਾ ਜੀ, ਜਿਹਦੀ ਨਿਸ਼ਾਨੀਆਂ ਕੁਝ ਰਹਿ ਗਈਆਂ ਨੇ, ਬਾਕੀ ਸਾਰੀ ਬਿਲਡਿੰਗ ਨਵੀਂ ਬਣ ਚੁੱਕੀ ਆ। ਗੁਰਦੁਆਰਾ ਸਾਹਿਬ ਦੇ ਅੰਦਰ ਹੀ ਲਿਖਿਆ ਭੋਰਾ ਸਾਹਿਬ, ਉੱਥੋਂ ਤੁਸੀਂ ਥੱਲੇ ਆਉਣਾ। ਵਾਹਿਗੁਰੂ।
ਇੱਦਾਂ ਹੀ ਪੌੜੀਆਂ ਉੱਧਰੋਂ ਥੱਲੇ ਆਈਆਂ ਸੀ, ਇੱਥੋਂ ਤਾਂ ਚੱਲ ਜਾਣਗੀਆਂ। ਜਿਹੜਾ ਗੁਰਦੁਆਰਾ ਗੁਰੂ ਕੋਠੀ ਸਾਹਿਬ, ਇਹ ਗੁਰਦੁਆਰਾ ਸੀ ਜੀ ਗੁਰੂ ਕਾ ਬਾਗ, ਇਹਦੇ ਨਾਲ ਹੀ ਪਹਿਲਾਂ ਹੀ ਆ ਜਾਂਦਾ ਕੋਠੀ ਸਾਹਿਬ। ਹੁਣ ਫਿਰ ਉੱਥੋਂ ਮੈਂ ਬੈਕ ਹੋਊਂਗਾ, ਉੱਥੋਂ ਫਿਰ ਆਪਾਂ ਹੀ ਆਪਣਾ ਮੈਪ ਲਾਉਂਦੇ ਵੀ ਕਿੱਧਰ ਨੂੰ ਜਾਣਾ।